ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇਹ ਹੈ ਜੀ ਕੱਲ੍ਹ ਵਾਲੇ ਬਲੌਗ ਦਾ ਅਗਲਾ ਪਾਰਟ। ਤੇ ਜਿੱਥੇ ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਸੀ ਅਸੀਂ ਕਿੱਥੇ ਕਿੱਥੇ ਗਏ, ਉਹਦਾ ਅਗਲਾ ਪਾਰਟ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕਿਉਂਕਿ ਜੀ ਇੱਥੇ ਮੈਂ ਆਵਾਜ਼ ਬੰਦ ਕਰਕੇ ਜਿਹੜੀ ਹੈ ਨਾ ਕੀਰਤਨ ਚੱਲ ਰਿਹਾ ਸੀਗਾ, ਦੁਬਾਰਾ ਰਿਕਾਰਡ ਕਰ ਰਹੀ ਹਾਂ। ਕਿਉਂਕਿ ਜੀ ਜੇ ਉਹਦਾ ਕਾਪੀਰਾਈਟ ਆ ਜਾਂਦਾ ਆਪਾਂ ਨੂੰ, ਹੈ ਨਾ। ਕੀਰਤਨ ਤਾਂ ਬਹੁਤ ਸੋਹਣਾ ਚੱਲ ਰਿਹਾ ਸੀ, ਬਹੁਤ ਵਧੀਆ ਆਵਾਜ਼ ਆ ਰਹੀ ਸੀ ਵਿੱਚ ਤੇ ਮਨ ਨੂੰ ਬੜਾ ਆਨੰਦ ਫੀਲ ਹੁੰਦਾ ਸੀਗਾ, ਇੰਨਾ ਵਧੀਆ ਕੀਰਤਨ ਚੱਲ ਰਿਹਾ ਸੀਗਾ। ਪਰ ਜੀ ਆਪਾਂ ਹੈ ਨਾ YouTube ਇਹ ਅਲਾਊਡ ਨਹੀਂ ਕਰਦਾ ਗਾ ਕੋਈ ਸਾਊਂਡ, ਕੋਈ ਆਵਾਜ਼ ਹੋਰ। ਆਪਾਂ ਆਪਦੇ ਫੋਨ ਤੋਂ ਆਪ ਖੁਦ ਹੀ ਸਾਰਾ ਕੁਛ ਕਰ ਸਕਦੇ ਹਾਂ। ਤੇ ਲਓ ਜੀ, ਆਪਾਂ ਆ ਗਏ ਹਾਂ ਦਰਬਾਰ ਸਾਹਿਬ ਦੇ ਅੰਦਰ। ਇਹ ਮੇਰਾ ਭਰਾ ਤੇ ਮੇਰਾ ਭਤੀਜਾ ਜਾ ਰਹੇ ਆ ਅੱਗੇ ਸਾਡੇ। ਤੇ ਤੁਸੀਂ ਵੀ ਕਰੋ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਦਰਸ਼ਨ ਗੁਰੂ ਮਹਾਰਾਜ ਦੇ। ਤੇ ਆਪਾਂ ਵੀ ਕਰਦੇ ਹਾਂ ਜੀ, ਤੇ ਨਾਲ ਨਾਲ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਨਾਲ ਮੇਰੇ ਮੰਮਾ ਹੈ, ਮੇਰੀ ਭੂਆ ਜੀ ਹੈ, ਭੂਆ ਜੀ ਦੀ ਨੂੰਹ ਆ ਤੇ ਭੂਆ ਜੀ ਦਾ ਪੋਤਾ। ਤੇ ਆਪਾਂ ਇੰਨੇ ਜਾਣੇ ਆਏ ਆ। ਮੇਰੇ ਛੋਟੇ ਭਰਾ ਦੇ ਦੋ ਬੱਚੇ ਆ ਤੇ ਵੱਡੇ ਭਰਾ ਦਾ ਬੇਟਾ ਨਾਲ। ਤੇ ਆਪਾਂ ਚੱਲਦੇ ਹਾਂ ਜੀ। ਮੈਂ ਚੱਲਦੀ ਹਾਂ ਜੀ ਆਪਦੀ ਭਤੀਜੀ ਦੇ ਪਿੰਡ ਤੇ ਤੁਹਾਨੂੰ ਵੀ ਨਾਲ ਨਾਲ ਦਿਖਾਉਣੇ ਆ। ਤੇ ਇੱਥੇ ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ ਜੀ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਦੀਆਂ ਫੋਟੋ ਲੈ ਲਈਆਂ ਸੀਗੀਆਂ, ਹੈ ਨਾ, ਵੀਡੀਓ ਬਣਾ ਲਈ ਸੀਗੀ ਵੀ ਚਲੋ ਮਹਾਰਾਜ ਦੇ ਦਰਸ਼ਨ ਹੋ ਗਏ, ਹੈ ਨਾ, ਇੰਨੇ ਨਾਲ ਪਰਮਾਤਮਾ ਦੇ ਘਰੇ ਆਪਾਂ ਗੁਰੂ ਘਰ ਆ ਗਏ। ਤੇ ਚਲੋ ਜੀ, ਅੱਗੇ ਤੁਸੀਂ ਦੇਖੋ। ਆਪਾਂ ਬਾਬਾ ਬੁੱਢਾ ਸਾਹਿਬ ਤੋਂ ਤੁਰ ਪਏ ਹਾਂ ਜੀ। ਹੁਣ ਥੋੜ੍ਹੀ ਵਾਟ ਅੱਗੇ ਉਹਨਾਂ ਦਾ ਪਿੰਡ ਹੈ ਤੇ ਉੱਥੇ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਠੀਕ ਹੈ ਜੀ, ਥੋੜ੍ਹੀ ਜਿਹੀ ਵਾਟ ਰਹਿ ਗਿਆ ਹੁਣ, ਕਿਉਂਕਿ ਬਾਬਾ ਬੁੱਢਾ ਸਾਹਿਬ ਤੋਂ ਅੱਗੇ ਆ, ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਤੋਂ ਪਿੱਛੇ ਆ, ਵਿਚਾਲੇ ਆ ਪਿੰਡ।
ਉਹਨਾਂ ਦੇ ਪੁਲ ਚੜ੍ਹ ਗਏ।
ਲਓ ਜੀ, ਰੋਟੀ ਪਾਣੀ ਆਪਾਂ ਖਾ ਲਿਆ ਤੇ ਇੱਧਰ ਬੱਚੇ ਕਰ ਰਹੇ ਸੀ ਮਸਤੀ। ਤੇ ਆਪਾਂ ਬੱਚਿਆਂ ਦੀ ਥੋੜ੍ਹੇ ਜਿਹੇ ਕਲਿੱਪ ਲੈ ਲਈਏ ਵਿੱਚੋਂ। ਇੱਧਰ ਉਹ ਬੈਠੇ ਆ ਹਨਾ, ਮੇਰੇ ਭਰਾ ਹੁਣੀ, ਭਤੀਜਾ ਮੇਰਾ ਬਾਏ ਬਾਏ ਕਰ ਰਿਹਾ ਵਾ। ਤੇ ਇੱਧਰ ਆਉਂਦੀ ਹੈ ਕੁੜੀ ਸਾਡੀ, ਕੁੜੀ ਆ ਰਹੀ ਹੈ। ਇੱਧਰ ਬੈਠੇ ਆ ਭੂਆ ਜੀ ਤੇ ਮੰਮੀ। ਤੇ ਚੱਲਦੀ ਆ।
ਚਲਾ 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 ਕੇ ਖਿੱਚਣੀ ਅਸੀਂ।
ਠੀਕ ਹੈ, ਚਲਾ ਚਲਾ ਕੇ ਖਿੱਚਦੀ ਲਿਆ। ਚੱਲ ਪਾਸੇ ਹੋਈਂ ਵੀਰੇ, ਭਿੰਦੇ ਪਾਸੇ ਹੋਈਂ। ਉਹ ਕਹਿੰਦਾ ਚਲਾ ਚਲਾ ਕੇ ਮੇਰੀ ਖਿੱਚ ਫੋਟੋ, ਸਾਈਕਲ ਹੀ ਚਲਾਉਂਦੇ ਦੀ ਫੋਟੋ ਖਿੱਚ। ਚਲੋ ਵੀ ਆ ਜਾਓ ਬੇਟਾ, ਆ ਜਾਓ। ਬੜਾ ਸਿਆਣਾ ਇਹ।
ਚੱਲ, ਹੋ ਗਈ, ਬਹੁਤ ਫੋਟੋ ਹੋ ਗਈ ਤੇਰੀ।
ਕਿਹੜਾ ਕਿਹੜਾ ਬੈਠ ਲਿਆ ਦੂਗਾ?
ਆ ਜਾ, ਆ ਜਾ। ਚਲੋ ਜੀ। ਬਸ ਕਰਾਂ? ਬਾਏ ਬਾਏ ਕਰਦੇ ਫਿਰ। ਬਾਏ ਕਰਦੇ ਫਿਰ, ਬਾਏ। ਤੇਜਵੀਰ, ਚੱਲ ਤੂੰ।
ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰੋ।
ਇਹ ਦੇਖ ਲਓ ਗਾਇਸ, ਇਹ ਸੀ ਉਹਨਾਂ ਦਾ ਗੇਟ, ਇਹ ਸੀ ਉਹਨਾਂ ਦਾ ਕੜਾ, ਜੋ ਕਿ ਆਪਾਂ ਬਾਗ ਆਖ ਦਿੰਦੇ ਆ ਉਸੇ। ਆਹ ਸੀ ਉਹਨਾਂ ਦੀ ਗਾਂ। ਉਹ ਦੇਖ ਲਓ ਤੂੜੀ ਵਾਲੇ ਪਾਸੇ ਸਾਰਾ ਗਾਇਸ। ਆਹ ਸਾਡਾ ਸਾਰਾ ਪਰਿਵਾਰ। ਆਹ ਦੇਖ ਲਓ ਪਾਸੇ ਸਾਰੇ ਚੀਜ਼ਾਂ। ਆਹ ਦੇਖ ਲਓ ਸਾਡੇ ਦੀਦੀ। ਗਾਇਸ। ਦਿਖਾ ਦਿਖਾ ਗਾਇਸ।
ਮੇਰੇ ਭਤੀਜੇ ਨੂੰ ਨਾ ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਸੀਗਾ। ਉਹਨੂੰ ਆਏਂ ਸੀ ਵੀ ਛੇਤੀ ਭੂਆ ਜੀ ਵੀਡੀਓ ਬਣਾਓ ਤੇ ਅਪਲੋਡ ਕਰੋ। ਤੇ ਉਹ ਮੈਥੋਂ ਰਸਤੇ ਦੇ ਵਿੱਚ ਵੀ ਵੀਡੀਓ ਮੰਗ ਰਿਹਾ ਸੀ ਵੀ ਬਣਾ ਵੀਡੀਓ, ਹੈ ਨਾ। ਤੇ ਫਿਰ ਉਹਨੇ ਮੈਥੋਂ ਫੋਨ ਲੈ ਹੀ ਲਿਆ ਤੇ ਉਹਨੇ ਵੀਡੀਓ ਬਣਾਈ। ਤੁਹਾਨੂੰ ਉਹਦੀ ਵੀਡੀਓ ਬਣਾਈ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਤੇ ਇੱਧਰ ਆਪਾਂ ਸਾਰੀ ਫੈਮਿਲੀ ਦੀ ਫੋਟੋ ਦਿਖਾਈ ਆ ਜੀ। ਇੱਧਰ ਹੈਗੀ ਆ ਜਾਣੀ ਕਿ ਕੁੜੀ ਦੇ ਸੱਸ ਸਹੁਰਾ, ਨਾਲ ਮੇਰੀ ਮੰਮੀ ਹੈ, ਨਾਲ ਪ੍ਰਾਹੁਣਾ ਹੈ, ਭਰਾ ਮੇਰਾ, ਭੂਆ ਜੀ ਹੈ, ਭੂਆ ਜੀ ਦੀ ਨੂੰਹ ਹੈ, ਪੋਤਾ ਹੈ, ਕੁੜੀ ਦੀ ਜਠਾਣੀ ਹੈ। ਬਹੁਤ ਵਧੀਆ ਨੇਚਰ ਹੈ। ਅੱਗੇ ਜਿਹੜੀ ਸਾਈਕਲੀ ਵਾਲੀ ਫੋਟੋ ਬਣਾਈ, ਉਹ ਸਾਡੀ ਕੁੜੀ ਦੇ, ਜਾਣੀ ਕਿ ਮੇਰੀ ਭਤੀਜੀ ਦੇ ਜੇਠ ਦੇ ਮੁੰਡੇ ਦੀ ਆ। ਬੜਾ ਬੱਚਾ ਕਿਊਟ ਸੀਗਾ। ਤੇ ਇਹਦੀ ਵੀਡੀਓ ਤੁਹਾਨੂੰ ਆਪਾਂ ਐਂਡ ਕਰਨ ਤੋਂ ਪਹਿਲਾਂ ਦਿਖਾਵਾਂਗੇ ਜੀ। ਇਹ ਬੱਚਾ ਕਹਿੰਦਾ ਮੈਂ ਗੱਡੀ ਚਲਾਉਣੀ ਹੈ, ਇੰਨਾ ਐਕਟਿਵ ਹੈ। ਮੇਰੇ ਭਰਾ ਨੂੰ ਕਹਿੰਦਾ ਵੀ ਗੱਡੀ ਚਲਾਉਣੀ ਹੈ, ਮੈਨੂੰ ਸਟੀਅਰਿੰਗ ਤੇ ਬਹਾ। ਤੇ ਇਹ ਦੇਖੋ ਜੀ ਤੁਸੀਂ ਇਹਦਾ ਕਲਿੱਪ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਬਹੁਤ ਵਧੀਆ ਬੱਚਾ ਇਹ। ਤੇ ਇੱਥੇ ਸਾਰੇ ਅਸੀਂ ਹੁਣ ਆਉਣ ਲੱਗੇ ਮਿਲਦੇ ਸੀਗੇ ਤੇ ਅਸੀਂ ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਖਾ ਲਿਆ ਸੀਗਾ। ਤੇ ਤੁਰਨ ਲੱਗਿਆਂ ਨੇ ਵੀਡੀਓ ਬਣਾਈ ਸੀ ਵੀ ਥੋੜ੍ਹਾ ਜਿਹਾ ਹੁੰਦਾ ਹੈ ਨਾ। ਵੈਸੇ ਤਾਂ ਬਹੁਤ ਵਧੀਆ ਪਰਿਵਾਰ ਆ, ਹੈ ਨਾ। ਤੇ ਆਹ ਦੇਖੋ ਬੱਚੇ ਦੀਆਂ ਸ਼ਰਾਰਤਾਂ ਜੀ, ਕਿਸ ਤਰ੍ਹਾਂ ਕਰਦਾ ਇਹ। ਤੇ ਬਹੁਤ ਵਧੀਆ ਪਰਿਵਾਰ ਆ ਜੀ, ਬਹੁਤ ਕੁੜੀ ਸਾਡੀ ਸੌਖੀ ਆ, ਵਧੀਆ ਆਪਦੇ ਘਰੇ। ਤੇ ਹੁਣ ਇਹ ਜਾ ਰਹੀ ਆ ਬਾਹਰ ਤੇ ਇਹਨੂੰ ਅਸੀਂ ਆਏ ਸੀ ਮਿਲਣ। ਤੇ ਆਹ ਬੱਚਾ ਉਦੋਂ ਵੀ ਕਿਊਟ ਆ ਜੀ। ਤੇ ਤੁਸੀਂ ਵੀਡੀਓ ਵੇਖ ਕੇ ਜ਼ਰੂਰ ਕਮੈਂਟ ਕਰਿਓ ਤੁਹਾਨੂੰ ਕਿਸ ਤਰ੍ਹਾਂ ਦੀ ਮੇਰੀ ਵੀਡੀਓ ਲੱਗੀ, ਬੱਚਾ ਇਹ ਕਿਸ ਤਰ੍ਹਾਂ ਦਾ ਲੱਗਾ। ਤੇ ਨਾਈਸ ਫੈਮਿਲੀ ਨੂੰ ਮਿਲ ਕੇ ਜੀ ਬਹੁਤ ਵਧੀਆ ਫੀਲ ਹੋਇਆ। ਤੇ ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and ਤੇ ਤੁਸੀਂ ਦੱਸਿਓ ਕਮੈਂਟ ਕਰਕੇ ਜ਼ਰੂਰ। ਓਕੇ ਜੀ।
ਇਹ ਸੀਗਾ ਪ੍ਰਾਹੁਣਾ ਜੀ ਸਾਡਾ ਤੇ ਇਹ ਹੈਗਾ ਉਹਨਾਂ ਦੇ ਭਰਾ ਦਾ ਬੇਟਾ, ਛੋਟਾ ਜਿਹਾ ਬੱਚਾ, ਬੜਾ ਕਿਊਟ ਸੀ। ਹੁਣ ਸਾਡੀ ਜਾਣ ਦੀ ਤਿਆਰੀ ਹੋ ਗਈ, ਜਿੱਥੇ ਨਾਲ ਗੁਰਦੁਆਰਾ ਸਾਹਿਬ ਹੈ, ਇੱਕ ਸਾਈਡ ਸਕੂਲ ਹੈ, ਤਾਂ ਕਰਕੇ ਮੂਹਰੇ ਬੱਜਰੀ ਪਈ ਸੀ, ਇੱਟਾਂ ਪਈਆਂ ਸੀ, ਗੱਡੀ ਗਾਂਹ ਗਈ ਨਹੀਂ। ਤੇ ਹੁਣ ਅਸੀਂ ਤੁਰਦੇ ਆਂ ਬਈ। ਟਾਈਮ ਹੋ ਗਿਆ 4:15 ਤੋਂ ਉੱਤੇ, 4:20 ਦਾ। ਠੀਕ ਹੈ ਜੀ, ਚੱਲਦੇ ਆਂ ਤੇ ਮਿਲਦੇ ਆਂ ਹੋਰ ਵੀਡੀਓ ਦੇ ਨਾਲ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਓਕੇ ਜੀ। ਇੱਥੇ ਆਏ ਸੀ ਜੀ ਅਸੀਂ, ਮੈਂ ਆਪਦੀ ਭਤੀਜੀ ਕੋਲ, ਉਹਨੇ ਬਾਹਰ ਨੂੰ ਜਾਣਾ ਸੀ, ਤਾਂ ਕਰਕੇ ਇਹ ਦੱਸਣਾ ਭੁੱਲ ਗਈ ਮੈਂ। ਠੀਕ ਹੈ ਜੀ, ਓਕੇ।